ਆਦਮੀ ਦੀ ਸਭ ਤੋਂ ਵੱਡੀ ਮੁਸ਼ਕਲ ਹੈ, ਉਸਨੂੰ ਝੂਠੀ ਤਾਰੀਫ਼ ਸੁਣ ਕੇ ਬਰਬਾਦ ਹੋਣਾ ਤਾਂ ਪਸੰਦ ਹੈ, ਪਰ ਸੱਚੀ ਆਲੋਚਨਾ ਸੁਣ ਕੇ ਸੰਭਲਣਾ ਪਸੰਦ ਨਹੀਂ ਹੈ। ਇੱਕ ਚੰਗਾ ਆਦਮੀ ਜਦੋਂ ਰਿਸ਼ਤਾ ਨਿਭਾਉਣਾ ਬੰਦ ਕਰ ਦੇਵੇ ਤਾਂ ਸਮਝ ਲੈਣਾ ਕਿ ਉਸਦੇ ਸਵਾਭਿਮਾਨ ਨੂੰ ਕਿਤੇ ਨਾ ਕਿਤੇ ਬਹੁਤ ਗਹਿਰੀ ਠੇਸ ਪਹੁੰਚੀ ਹੈ। ਰੋਸ਼ਨੀ ਵਿੱਚ ਮਿਲ ਹੀ ਜਾਵੇਗਾ ਕੋਈ ਨਾ ਕੋਈ, ਤੁਸੀਂ ਉਸਦੀ ਭਾਲ ਕਰੋ ਜਿਹੜਾ ਹਨੇਰਿਆਂ ਵਿੱਚ ਵੀ ਤੁਹਾਡਾ ਸਾਥ ਦੇਵੇ। ਪਿਆਰ ਨਾ ਕਰੋ ਪੰਛੀ ਵਰਗਾ, ਜਿਹੜਾ ਪਾਣੀ ਮੁੱਕੇ ਤਾਂ ਉੱਡ ਜਾਵੇ। ਪਿਆਰ ਕਰੋ ਮੱਛੀ ਵਰਗਾ, ਜਿਹੜਾ ਪਾਣੀ ਸੁੱਕੇ ਤਾਂ ਤੜਫ ਤੜਫ ਕੇ ਮਰ ਜਾਵੇ। ਇੱਕ ਛੋਟੀ ਜਿਹੀ ਕਿੱਲ ਗੱਡੀ ਦੀ ਰਫ਼ਤਾਰ ਬਦਲ ਸਕਦੀ ਹੈ, ਉਸੇ ਤਰ੍ਹਾਂ ਇੱਕ ਛੋਟਾ ਜਿਹਾ ਨੈਗੇਟਿਵ ਵਿਚਾਰ ਆਦਮੀ ਦੀ ਜ਼ਿੰਦਗੀ ਦੀ ਰਫ਼ਤਾਰ ਰੋਕ ਸਕਦਾ ਹੈ। ਯਾਦ ਆਉਣਾ ਅਤੇ ਯਾਦ ਕਰਨਾ ਦੋ ਅਲੱਗ ਗੱਲਾਂ ਹਨ। ਯਾਦ ਅਸੀਂ ਉਹਨਾਂ ਨੂੰ ਕਰਦੇ ਹਾਂ ਜਿਹੜੇ ਸਾਡੇ ਆਪਣੇ ਹਨ ਅਤੇ ਯਾਦ ਅਸੀਂ ਉਹਨਾਂ ਨੂੰ ਆਉਂਦੇ ਹਾਂ ਜਿਹੜੇ ਸਾਨੂੰ ਆਪਣਾ ਸਮਝਦੇ ਹਨ। ਕੁਦਰਤ ਹਰ ਕਮਜ਼ੋਰ ਨੂੰ ਇੱਕ ਤਾਕਤ ਦਿੰਦੀ ਹੈ ਅਤੇ ਹਰ ਤਾਕਤਵਰ ਨੂੰ ਇੱਕ ਕਮਜ਼ੋਰੀ ਦਿੰਦੀ ਹੈ। ਸਾਥ ਦੇਣ ਦਾ ਹੁਨਰ ਇੱਕ ਤਾਲੇ ਤੋਂ ਸਿੱਖੋ। ਟੁੱਟ ਜਾਵੇਗਾ, ਪਰ ਚਾਬੀ ਨਹੀਂ ਬਦਲੇਗਾ। ਪਿਆਰ ਹੋਵੇ ਜਾਂ ਪਰਿੰਦਾ, ਦੋਹਾਂ ਨੂੰ ਆਜ਼ਾਦ ਛੱਡ ਦਿਓ। ਜੇਕਰ ਮੁੜ ਆਇਆ ਤਾਂ ਤੁਹਾਡਾ ਅਤੇ ਜੇਕਰ ਨਾ ਮੁੜਿਆ ਤਾਂ ਉਹ ਤੁਹਾਡਾ ਕਦੀ ਸੀਗਾ ਹੀ ਨਹੀਂ। ਕੋਈ ਮੇਰੇ ਕੋਲੋਂ ਪੁੱਛ ਬੈਠਾ, ਬਦਲਣਾ ਕਿਸਨੂੰ ਕਹਿੰਦੇ ਹਨ? ਮੈਂ ਸੋਚ ਵਿੱਚ ਪੈ ਗਿਆ ਕਿ ਮਿਸਾਲ ਕਿਸਦੀ ਦੇਵਾਂ, ਮੌਸਮ ਦੀ ਜਾਂ ਆਪਣਿਆਂ ਦੀ।
ਆਪਣਾ ਹੁਨਰ ਬਾਹਰ ਕੱਢਣ ਲਈ ਬੇਇੱਜ਼ਤੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿਸ ਜਿਸ 'ਤੇ ਵੀ ਇਹ ਦੁਨੀਆ ਹੱਸਦੀ ਹੈ, ਉਸਨੇ ਹੀ ਇਤਿਹਾਸ ਰਚਿਆ ਹੈ। ਤੁਸੀਂ ਜਿਸ 'ਤੇ ਵੀ ਧਿਆਨ ਦੇਣਾ ਛੱਡ ਦਿਓਗੇ, ਉਸਦਾ ਖਤਮ ਹੋਣਾ ਇੱਕ ਆਮ ਗੱਲ ਹੈ। ਫਿਰ ਚਾਹੇ ਉਹ ਸਿਹਤ ਹੋਵੇ ਜਾਂ ਧਨ ਹੋਵੇ ਜਾਂ ਵਪਾਰ ਹੋਵੇ ਜਾਂ ਕੋਈ ਰਿਸ਼ਤਾ ਹੋਵੇ। ਰਿਸ਼ਤਾ ਵਰਖਾ ਵਰਗਾ ਨਾ ਹੋਵੇ ਜਿਹੜਾ ਬਰਸ ਕੇ ਖਤਮ ਹੋ ਜਾਵੇ। ਰਿਸ਼ਤਾ ਹਵਾ ਵਰਗਾ ਹੋਵੇ ਜਿਹੜਾ ਚੁੱਪਚਾਪ ਹੋਵੇ ਪਰ ਹਮੇਸ਼ਾ ਲਾਗੇ ਲਾਗੇ ਹੋਵੇ। ਜਦੋਂ ਸਹਿਣ ਵਾਲੇ ਨੂੰ ਸਬਰ ਆ ਜਾਵੇ ਤਾਂ ਦੁੱਖ ਦੇਣ ਵਾਲੇ ਦੀ ਔਕਾਤ ਦੋ ਕੌਡੀ ਦੀ ਰਹਿ ਜਾਂਦੀ ਹੈ। ਦੋਸਤੋ, ਗੱਲਾਂ ਚੰਗੀਆਂ ਲੱਗੀਆਂ ਹੋਣ ਤਾਂ ਪਸੰਦ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਇਹੋ ਜਿਹੀਆਂ ਗੱਲਾਂ ਸੁਣਨ ਅਤੇ ਸਿੱਖਣ ਲਈ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੀਡੀਓ ਦੇਖਣ ਅਤੇ ਸੁਣਨ ਵਾਲੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।